ਅੱਜ ਜਿਹੜੀਆਂ ਪਿਛਲੇ ਦਿਨੀ ਲੋਕ ਸਭਾ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਉਹਦੇ 'ਚ ਸਾਰੇ ਜਿਹੜੇ ਮੇਰੇ ਪੋਲਿੰਗ ਏਜੰਟ ਬਣੇ ਆ, ਬੂਥਾਂ ਤੇ ਜਿਹੜੇ ਏਜੰਟ ਬਣੇ ਸੀਗੇ, ਉਹਨਾਂ ਨੂੰ ਅੱਜ ਇੱਕ ਟਰੀਟ ਦਿੱਤੀ ਹੈ। ਚਾਹ ਪਾਣੀ ਉਹਨਾਂ ਦੀ ਕੀਤਾ ਤੇ ਉਹਨਾਂ ਦਾ ਮੈਂ ਧੰਨਵਾਦ ਵੀ ਕੀਤਾ। ਤਾਂ ਮੈਨੂੰ ਲੱਗਦਾ ਕਿ ਬੜੇ ਉਤਸ਼ਾਹ ਵਾ ਉਹਨਾਂ 'ਚ, ਲੋਕਾਂ 'ਚ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਬੜੀ ਬਖੂਬੀ ਨਾਲ ਨਿਭਾਇਆ ਤੇ ਔਰ ਬੜੀ ਵੱਡੀ ਪੱਧਰ ਤੇ ਜਿਹੜਾ ਡੇਰਾ ਬਾਬਾ ਨਾਨਕ ਦਾ ਆਮ ਆਦਮੀ ਪਾਰਟੀ 'ਚ ਸਿਰ ਉੱਚਾ ਕੀਤਾ। ਇਹ ਸਿਰਫ ਤੇ ਸਿਰਫ ਇਹਨਾਂ ਜਿਹੜੇ ਆਮ ਆਦਮੀ ਪਾਰਟੀ ਦੇ ਯੋਧੇ ਨੇ, ਇਹਨਾਂ ਕਰਕੇ ਸਾਰਾ ਕੁਝ ਹੋਇਆ।
ਆਉਣ ਵਾਲੀ ਇਲੈਕਸ਼ਨ ਕਿਵੇਂ ਦੇਖਦੇ ਹੋ?
ਆਉਣ ਵਾਲੀ ਇਲੈਕਸ਼ਨ ਜਦੋਂ ਆ ਜਾਏਗੀ, ਉਦੋਂ ਫਿਰ ਵੇਖਾਂਗੇ ਕੀ ਬਣਦਾ। ਅਸੀਂ ਤਾਂ ਇਲੈਕਸ਼ਨ ਬਾਈ ਤੇ ਚੌਵੀ ਦੀ ਵੀ ਲੜੀ, ਚੌਵੀ ਦੀ ਰਿਜ਼ਲਟ ਤਾਂ ਦੇਖ ਲਿਆ, ਦੋ ਹਜ਼ਾਰ ਵੋਟ ਹੋਰ ਇੱਧਰ ਦੀ ਇੱਧਰ ਹੋ ਜਾਂਦੀ ਤਾਂ ਸਾਹ ਘੁੱਟਿਆ ਗਿਆ ਸੀ। ਇਹ ਹੀ ਕਰਨਗੇ ਲੋਕ, ਬੜੀ ਬੇਸਬਰੀ ਨਾਲ ਲੋਕੀ ਜਿਹੜਾ ਇੰਤਜ਼ਾਰ, ਜਿਹੜਾ ਜਿਮਨੀ ਚੋਣ ਦੀ ਇਲੈਕਸ਼ਨ ਜਿਹੜੀ ਡੇਰਾ ਬਾਬਾ ਨਾਨਕ ਵਾਲੇ ਬੜੀ ਬੇਸਬਰੀ ਨਾਲ ਜਿਹੜੀ ਉਹਦੀ ਉਡੀਕ ਕਰਦੇ ਆ। ਜਦੋਂ ਲੋਕਾਂ ਦੀ ਇੰਨੀ ਬੇਸਬਰੀ ਨਾਲ ਉਡੀਕ ਹੋਈ ਤਾਂ ਜਿਹੜੇ ਰਿਜ਼ਲਟ ਨੇ ਉਹ ਆਟੋਮੈਟਿਕਲੀ ਵੱਖਰੇ ਜਿਹੜੇ ਆਉਂਦੇ ਹੁੰਦੇ ਨੇ। ਇਸ ਕਰਕੇ ਭਰਾਵੋ, ਤੁਹਾਡਾ ਇੰਨੀ ਗਰਮੀ ਚ ਆਉਣ ਤੇ ਬਹੁਤ ਬਹੁਤ ਧੰਨਵਾਦ। ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਾਹ ਪਾਣੀ ਪੀ ਲਿਆ ਸਾਰੇ? ਕੋਈ ਰਹਿ ਤਾਂ ਨਹੀਂ ਗਿਆ? ਪਕੌੜੇ ਸਵਾਦ ਨਹੀਂ? ਸਵਾਦ ਨਹੀਂ? ਚਲੋ ਠੀਕ ਹੈ, ਧੰਨਵਾਦ, ਆਰਾਮ ਨਾਲ ਜਾਇਆ ਕਰ। ਤਾਂ ਤੁਸੀਂ ਇਸ ਲੈਵਲ ਤੇ ਲਿਆਂਦਾ ਤਾਂ ਮੇਰੇ ਨਾਲ ਗਿਲਾ ਉਦਣ ਕਰੋ ਜਿੱਦਣ ਮੈਨੂੰ ਕੁਝ ਬਣਾ ਕੇ ਮੈਂ ਤੁਹਾਡੀ ਬਾਂਹ ਫੜਨੋਂ ਹਟ ਗਿਆ, ਫਿਰ ਮੈਨੂੰ ਗਿਲਾ ਕਰਿਆ ਕਿ ਸਰਦਾਰਾ ਤੂੰ ਸਟੇਜਾਂ ਤੇ ਬੋਲਦਾ ਕੀ ਆ, ਅੱਜ ਤੇਰੇ ਵਿੱਚੋਂ ਨਿਕਲਿਆ ਕੀ ਆ। ਚਾਰ ਇਲੈਕਸ਼ਨਾਂ ਡੇਰਾ ਬਾਬਾ ਨਾਨਕ ਚ ਲੜਨੀਆਂ ਪੈਣੀਆਂ ਨੇ ਪੰਜਾਂ ਸਾਲਾਂ 'ਚ, ਚਾਰ ਨਹੀਂ ਤੇ ਆਮ ਦੋ ਹੀ ਹੁੰਦੀਆਂ ਸੀ, ਬਾਈ ਤੋਂ ਸਤਾਈ। ਬਾਈ ਚ ਲੜੇ ਆ, ਚੌਵੀ ਚ ਲੜੇ ਆ, ਦੋ ਮਹੀਨਿਆਂ ਨੂੰ ਫੇਰ ਲੜਨਾ ਤਾਂ ਸਤਾਈ ਚ ਫੇਰ ਲੜਨਾ। ਚਾਰ ਇਲੈਕਸ਼ਨਾਂ, ਵੱਡੀਆਂ ਇਲੈਕਸ਼ਨਾਂ ਚਾਰ ਡੇਰਾ ਬਾਬਾ ਨਾਨਕ ਚ ਲੜਨੀਆਂ ਪੈਣੀਆਂ, ਇਹ ਦੇਖ ਲਓ। ਇਸ ਕਰਕੇ ਆਪੋ ਆਪਣੀ ਜ਼ਿੰਮੇਵਾਰੀ ਜ਼ਿੰਮੇਵਾਰੀ ਨੂੰ ਸੰਭਾਲਦੇ ਆ। ਤੁਸੀਂ ਸਾਰੇ ਜ਼ਿੰਮੇਵਾਰ ਸਿਆਣੇ ਹੋ, ਆਪੋ ਆਪਣੀ ਜ਼ਿੰਮੇਵਾਰੀ ਨੂੰ ਸੰਭਾਲਦੇ ਆ, ਮੈਨੂੰ ਪਤਾ ਹੈ। ਇੱਕ ਸੌ ਤਿੰਨ ਬੂਥ ਜਿੱਤੇ ਆਪਾਂ ਡੇਰਾ ਹਲਕਾ ਦੇ, ਸੌ ਬੂਥ ਦੋ ਨੰਬਰ ਤੇ ਆਏ ਆ, ਮਗਰ ਵੇਖ ਲਓ ਕਿੰਨਾ ਕੁ ਫਰਕ ਰਹਿ ਗਿਆ ਵਾ। ਰਿਜ਼ਲਟ ਤੁਹਾਡੇ ਸਾਹਮਣੇ ਆ। ਕਿਹੜਾ ਕੰਮ ਹੋਣ ਵਾਲਾ ਰਹਿੰਦਾ ਪਿੰਡ 'ਚ, ਕੀ ਡਿਵੈਲਪਮੈਂਟ ਦਾ ਕੰਮ ਆ ਜਿਹੜਾ ਰੁਕਿਆ, ਪਰਫਾਰਮੇ 'ਚ ਤੁਸੀਂ ਸੈਕਟਰੀਆਂ ਕੋਲ ਪਰਫਾਰਮੇ ਲੈਣੇ ਆ, ਲੈ ਲਓਗੇ ਸੈਕਟਰੀਆਂ ਕੋਲ? ਸਾਰਿਆਂ ਨੂੰ ਪਤਾ, ਤੁਸੀਂ ਪਰਫਾਰਮੇ ਦੇਣੇ, ਲਿਖ ਕੇ ਦੇਣਾ।
ਤਾਂ ਮੈਨੂੰ ਦੇਣੇ ਨੇ ਪਰਿਵਾਰ ਨੇ। ਫਿਰ ਮੈਂ ਡੀ ਸਾਹਿਬ ਨਾਲ ਗੱਲ ਕਰਾਂ, ਉਹਨਾਂ ਦੇ ਕਿੰਨੇ ਪੈਸੇ ਲੱਗਣੇ ਨੇ ਉਸ ਕੰਮ ਤੇ, ਉਹ ਫਿਰ ਅਗਲਾ ਕੰਮ ਜਿਹੜਾ ਉਹ ਸਰਕਾਰ ਜਿਹੜੀ ਉਹ ਆਪ ਕਰੇਗੀ ਤੁਹਾਡਾ ਕੰਮ। ਇੱਕ ਤਾਂ ਮੇਨ ਇਹ ਕੰਮ ਜੇ ਤੁਹਾਡਾ। ਦੂਜੀ ਗੱਲ, ਅਸੀਂ ਲੋਕ ਸੋਚਦੇ ਹਾਂ ਕਿ ਜਦ ਦੂਸਰਾ ਪਾਰਟੀ 'ਚ ਆ ਗਿਆ, ਹੁਣ ਆਪਾਂ ਦਰਵਾਜ਼ਾ ਬੰਦ ਕਰ ਲਈਏ, ਇੰਨੇ ਹੀ ਬੜੇ ਆ। ਇਹ ਦਿਮਾਗ 'ਚੋਂ ਗੱਲ ਕੱਢ ਦਿਓ, ਐ ਨਹੀਂ ਜੇ ਚੱਲਣੀ ਕਿਸੇ ਦੀ ਗੱਲ, ਨਾ ਮੈਂ ਮੰਨਣੀ ਜੇ। ਆਮ ਆਦਮੀ ਪਾਰਟੀ 'ਚ ਜ਼ਿਲ੍ਹਾ ਛੱਡ ਕੇ, ਪੰਜਾਬ ਛੱਡ ਕੇ, ਸਾਰਾ ਇੰਡੀਆ 'ਚੋਂ ਕਰੋੜਾਂ ਦੀ ਤਾਦਾਦ 'ਚ ਲੋਕ ਹੋਰ ਆਮ ਆਦਮੀ ਪਾਰਟੀ 'ਚ ਆਉਣਗੇ, ਕਰੋੜਾਂ ਦੀ। ਜਦੋਂ ਕਰੋੜਾਂ ਦੇ ਹਿਸਾਬ ਨਾਲ ਲੋਕ ਆਮ ਆਦਮੀ ਪਾਰਟੀ ਜੁਆਇਨ ਕਰਨਗੇ ਤੇ ਤਾਂ ਹੀ ਜਿਹੜਾ ਫਤਿਹ ਹੋਣਾ ਸਾਡਾ ਕਿਲਾ ਹਿੰਦੁਸਤਾਨ 'ਚ। ਤਾਂ ਸਾਡੇ ਲੋਕ ਕਹਿੰਦੇ ਜੀ ਫਲਾਣਾ ਆ ਗਿਆ, ਮੈਂ ਤਾਂ ਬਸ ਹੁਣ ਮੈਂ ਮਰ ਚੱਲਿਆ ਤੇ ਮੇਰੇ ਮੈਨੂੰ ਬਚਾ ਲਓ ਤੁਸੀਂ। ਇਹ ਨਾ ਕਰੋ। ਇੱਕ ਗੱਲ ਤਾਂ ਮੈਂ ਤੁਹਾਡੇ ਕੋਲ ਵਿਸ਼ਵਾਸ ਲੈ ਕੇ ਮੈਂ ਸੱਦਿਆ ਤਾਂ ਹੀ ਹੈ, ਤੁਸੀਂ ਮੈਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਹੈ, ਜਾਂ ਤਾਂ ਤੁਸੀਂ ਲਾਓ ਪਿੰਡਾਂ ਤੋਂ ਜਿਹੜੇ ਕਾਂਗਰਸੀ ਅਕਾਲੀ ਬੜੇ ਵਧੀਆ ਪਰਿਵਾਰ ਨੇ, ਸਾਰੇ ਕਾਂਗਰਸੀ ਵੀ ਨਹੀਂ ਮਾੜੇ, ਸਾਰੇ ਅਕਾਲੀ ਵੀ ਨਹੀਂ ਮਾੜੇ, ਜਿਹੜੇ ਤੁਹਾਨੂੰ ਚੰਗੇ ਲੱਗਦੇ ਤੁਸੀਂ ਲੈ ਆਓ। ਜੇ ਨਹੀਂ ਤੁਹਾਡੇ ਨਾਲ ਆਉਂਦਾ ਤਾਂ ਜੇ ਮੈਂ ਲੈ ਲਾਂ ਸਿੱਧਾ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜਿਹਨੂੰ ਨਹੀਂ ਇਤਰਾਜ਼, ਉਹ ਬਾਂਹ ਖੜੀ ਕਰਕੇ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੈਨੂੰ ਜਿਹੜਾ ਮਿਲਦਾ ਲੈ ਲਾ। ਆ ਕੁਛ ਘੱਟ ਵੀ ਕੀਤੀ ਹੈ, ਤੁਹਾਨੂੰ ਇਤਰਾਜ਼? ਔਰ ਅਜੇ ਵੀ ਬਾਹਾਂ ਖੜੀਆਂ ਕਰਕੇ ਪਿੱਛੇ ਖਲੋਤੇ, ਕਹਿੰਦਾ ਕੋਈ ਇਤਰਾਜ਼ ਨਹੀਂ, ਲੈ ਲਾ। ਲੜਾਈ ਜਿੱਤਣੀ ਹੈ, ਜੰਗ ਜਿੱਤਣੀ ਹੈ ਤਾਂ ਜੰਗ ਪਬਲਿਕ ਨੇ ਜਿੱਤੀ ਜਾਣੀ ਹੈ, ਕੱਲਿਆਂ ਤੋਂ ਜੰਗ ਨਹੀਂ ਜਿੱਤੀ ਜਾਣੀ। ਇਸ ਕਰਕੇ ਪਰਿਵਾਰ ਵੱਡਾ ਕਰਨਾ ਪੈਣਾ।